ਕਿਸੇ ਕੋਲ ਜ਼ਮੀਨ ਨਹੀਂ ਹੁੰਦੀ, ਕਿਸੇ ਕੋਲ ਜ਼ਰ ਨਹੀਂ ਹੁੰਦਾ। ਕਿਸੇ ਕੋਲ ਜ਼ਮੀਨ ਨਹੀਂ ਹੁੰਦੀ, ਕਿਸੇ ਕੋਲ ਜ਼ਰ ਨਹੀਂ ਹੁੰਦਾ। ਕਿਸੇ ਕੋਲ ਕੋਠੀਆਂ ਕਾਰਾਂ, ਕਿਸੇ ਕੋਲ ਘਰ ਨਹੀਂ ਹੁੰਦਾ। ਕਿਸੇ ਕੋਲ ਜ਼ਮੀਨ ਨਹੀਂ ਹੁੰਦੀ, ਕਿਸੇ ਕੋਲ ਜ਼ਰ ਨਹੀਂ ਹੁੰਦਾ। ਕਿਸੇ ਕੋਲ ਕੋਠੀਆਂ ਕਾਰਾਂ, ਕਿਸੇ ਕੋਲ ਘਰ ਨਹੀਂ ਹੁੰਦਾ। ਮੰਗਦੇ ਨੇ ਕਈ ਦਰ ਦਰ ਜਾ ਕੇ, ਮੰਗਦੇ ਨੇ ਕਈ ਦਰ ਦਰ ਜਾ ਕੇ, ਭਿੱਖਿਆ ਵੇਖ ਲਵੋ। ਕਈ ਕਰਦੇ ਮਿਹਨਤ, ਕਈ ਕਰਦੇ ਮਿਹਨਤ, ਕਈ ਕਰਦੇ ਮਿਹਨਤ, ਕਈਆਂ ਕੋਲ ਸਿਦਕੀ ਪਰ ਨਹੀਂ ਹੁੰਦਾ। ਕਿਸੇ ਕੋਲ ਜ਼ਮੀਨ ਨਹੀਂ ਹੁੰਦੀ, ਕਿਸੇ ਕੋਲ ਜ਼ਰ ਨਹੀਂ ਹੁੰਦਾ। ਕਿਸੇ ਕੋਲ ਕੋਠੀਆਂ ਕਾਰਾਂ, ਕਿਸੇ ਕੋਲ ਘਰ ਨਹੀਂ ਹੁੰਦਾ। ਕਈ ਕਿਸੇ ਲਈ ਸਭ ਕੁਝ ਨੇ ਦਾਅ ਤੇ ਲਾ ਦਿੰਦੇ, ਕਈ ਕਿਸੇ ਲਈ ਸਭ ਕੁਝ ਨੇ ਦਾਅ ਤੇ ਲਾ ਦਿੰਦੇ। ਕਦੇ ਕਿਸੇ ਕੋਲੋਂ ਆਪਣਾ ਹੀ ਦੁੱਖੜਾ, ਕਦੇ ਕਿਸੇ ਕੋਲੋਂ ਆਪਣਾ ਹੀ ਦੁੱਖੜਾ ਹਰ ਨਹੀਂ ਹੁੰਦਾ। ਕਿਸੇ ਕੋਲ ਜ਼ਮੀਨ ਨਹੀਂ ਹੁੰਦੀ, ਕਿਸੇ ਕੋਲ ਜ਼ਰ ਨਹੀਂ ਹੁੰਦਾ। ਕਿਸੇ ਕੋਲ ਕੋਠੀਆਂ ਕਾਰਾਂ, ਕਿਸੇ ਕੋਲ ਘਰ ਨਹੀਂ ਹੁੰਦਾ। ਦੱਸੋ ਮੈਨੂੰ, ਕਿਸੇ ਕੋਲ ਜ਼ਮੀਨ ਨਹੀਂ ਹੁੰਦੀ। Sarbjit sangrurvi ਦੀ ਰਚਨਾ ਪਸੰਦ ਕਰਨ ਲਈ ਧੰਨਵਾਦ।